ਹਾਂਜੀ ਸਮਰਾ ਸਾਹਿਬ ਜੀ, ਅੱਜ ਅਸੀਂ ਪਿੰਡ ਦਾ ਦੌਰਾ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਸਮਾਜ ਨੂੰ?
ਅਸੀਂ ਪਿੰਡ ਘੋਨੇਵਾਲ ਪਹੁੰਚੇ ਹਾਂ ਜੀ। ਮੇਰੇ ਨਾਲ ਸਰਦਾਰ ਪਰਮਜੀਤ ਸਿੰਘ ਹੋਣੀ, ਸਾਡੇ ਲੰਬੜਦਾਰ ਹੋਣੀ, ਸਾਰੇ ਮੋਤਬਰ ਮੇਰੇ ਨਾਲ ਆ ਪਿੰਡ ਦੇ। ਅਸੀਂ ਇੱਥੇ ਸਾਰਾ ਸਮਾਨ ਜਿਹੜਾ ਪਹੁੰਚਾ ਕੇ ਇੱਥੇ ਪਹੁੰਚਿਆ ਆ। ਦਾਲ, ਆਟਾ, ਜਿੰਨਾ ਘਰਾਂ 'ਚ ਮੋਮਬੱਤੀਆਂ ਜਾਂ ਜਿੰਨਾ ਵੀ ਸਮਾਨ ਘਰੇਲੂ, ਬੱਚਿਆਂ ਦੇ ਦੁੱਧ, ਬੱਚਿਆਂ ਦੇ ਖਾਣ ਲਈ ਸਮਾਨ ਟੋਟਲ ਜਿਹੜਾ ਆ ਉਹ ਸਾਰਾ ਹੀ ਇੱਥੇ ਜਿਹੜਾ ਪਹੁੰਚ ਚੁੱਕਾ। ਇਹ ਕਿਉਂਕਿ ਅਜਨਾਲੇ ਹਲਕੇ ਦਾ ਬੂਥ ਨੰਬਰ 1 ਘੋਨੇਵਾਲ, ਇਹਦਾ ਲਿੰਕ ਟੁੱਟ ਚੁੱਕਾ ਹਲਕੇ ਦੇ ਨਾਲੋਂ, ਕਿਉਂਕਿ ਪੁਲ ਰੁੜ ਗਿਆ ਇਹਨਾਂ ਦਾ। ਤੇ ਅਸੀਂ ਮਾਛੀ ਵਾਲੇ ਥਾਣੀ ਹੋ ਕੇ, ਪਿੰਡਾਂ ਥਾਣੀ ਤੁਰ ਕੇ ਅਗਲੇ ਬੰਨੇ ਦੀ ਇਸ ਪਿੰਡ 'ਚ ਪਹੁੰਚੇ ਆ ਤੇ ਸਾਰਾ ਸਮਾਨ ਅੱਜ ਜਿਹੜਾ ਇਸ ਪਿੰਡ ਦੇ ਵਿੱਚ ਪਹੁੰਚਾ ਦਿੱਤਾ। ਹੁਣ ਅਸੀਂ ਅਗਲੇ ਪਿੰਡਾਂ ਦੇ ਵਿੱਚ ਜਿਹੜਾ ਉਹ ਜਾਵਾਂਗੇ, ਕਿਉਂਕਿ ਨੁਕਸਾਨ ਇੰਨਾ ਕੁ ਹੋ ਚੁੱਕਾ ਜਿਹਦਾ ਪੂਰਾ ਨਹੀਂ ਕਰ ਸਕਦੇ। ਪਰ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਮੁੱਚੇ, ਚਾਹੇ ਕੋਈ ਕੈਨੇਡਾ ਬੈਠਾ, ਅਮਰੀਕਾ ਬੈਠਾ, ਇੰਗਲੈਂਡ ਬੈਠਾ, ਚਾਹੇ ਉਹ ਪੰਜਾਬ 'ਚ ਬੈਠੇ ਆ, ਲਾਈਨਾਂ ਉਹਨਾਂ ਦੀਆਂ ਲੱਗੀਆਂ ਪਈਆਂ ਦਾਨ ਕਰਨ ਵਾਲਿਆਂ ਦੀਆਂ ਵੀ, ਵਾਰੇ ਵਾਰੇ ਜਾਵੇ ਉਹਨਾਂ ਦੇ ਵੀ, ਉਹਨਾਂ ਨੂੰ ਸਿਰ ਝੁਕਾਉਣਾ, ਉਹਨਾਂ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਹਜ਼ਾਰਾਂ ਟਰਾਲੀਆਂ, ਹਜ਼ਾਰਾਂ ਟਰੱਕ ਲੈ ਕੇ ਬੱਚਿਆਂ ਛੋਟਿਆਂ ਛੋਟਿਆਂ ਨੂੰ ਆਪਣਿਆਂ ਨੂੰ ਨਾਲ ਲੈ ਕੇ ਪਿੰਡਾਂ ਦੇ ਵਿੱਚ ਸਮਾਨ ਵੰਡ ਰਹੇ ਆ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਪ੍ਰਸ਼ਾਸਨ ਨੂੰ ਤੇ ਇਹੋ ਅਪੀਲ ਆ ਵੀ ਆਪਣੀਆਂ ਟੀਮਾਂ ਕੱਢੋਗੇ, ਪਿੰਡਾਂ 'ਚ ਵਾੜ ਕੇ ਵੇਖੋ। ਅਸੀਂ ਅੱਜ ਵੀ ਇੱਥੇ ਕਿਤੇ ਕੋਈ, ਤੁਸੀਂ ਆ ਘੁੰਮਿਓ ਸਾਰੇ ਪਿੰਡਾਂ 'ਚ, ਪ੍ਰਸ਼ਾਸਨ ਦੀ ਟੀਮ ਲੱਭਿਓ ਵੀ ਕਿਤੇ ਕੋਈ ਹੈਗੀ ਆ। ਸਿਸਟਮ ਸੈੱਟ ਕਰੋ ਕੋਈ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਹਵਾ 'ਚ ਨਾ ਫਿਰੋ, ਥੱਲੇ ਗਰਾਊਂਡ ਤੇ ਆਓ।
ਠੀਕ ਹੈ ਜੀ, ਧੰਨਵਾਦ।